ਸਬਜ਼ੀਆਂ ਦੇ ਭਾਅ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਤਰਨਤਾਰਨ ਦੇ ਵਿੱਚ ਦੁਕਾਨਦਾਰਾਂ ਅਤੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ। ਸਬਜ਼ੀਆਂ ਦੇ ਭਾਅ ਲੋਕਾਂ ਦੀਆਂ ਜੇਬਾਂ ਤੇ ਕਾਫੀ ਅਸਰ ਪਾ ਰਹੇ ਹਨ। ਤਰਨਤਾਰਨ ਦੇ ਵਿੱਚ ਦੁਕਾਨਦਾਰਾਂ ਤੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ, ਜਿੱਥੇ ਕਿ ਸਬਜ਼ੀਆਂ ਦੇ ਭਾਅ ਕਾਫੀ ਜ਼ਿਆਦਾ ਵੱਧ ਰਹੇ ਨੇ।
ਤੁਸੀਂ ਦੇਖ ਰਹੇ ਜੋ INDIA NEWS PUNJAB, ਮੈਂ ਹਾਂ ਵਿਜੇ ਕੁਮਾਰ। ਲਗਾਤਾਰ ਦੇਖਣ ਨੂੰ ਮਿਲਦਾ ਹੈ ਕਿ ਸਬਜ਼ੀਆਂ ਦੇ ਭਾਅ ਇਸ ਕਦਰ ਵੱਧਦੇ ਜਾ ਰਹੇ ਨੇ ਕਿ ਲੋਕਾਂ ਦੇ ਘਰਾਂ ਦਾ ਬਜਟ ਬਿਲਕੁਲ ਹਿਲ ਚੁੱਕਾ ਹੈ। ਵੇਖਣ ਨੂੰ ਮਿਲਦਾ ਹੈ ਕਿ ਹੁਣ ਤਾਂ ਤੜਕਾ ਵੀ ਨਹੀਂ ਲੱਗ ਸਕਦਾ, ਕਿਉਂਕਿ ਟਮਾਟਰ ਹੈ। ਅਸੀਂ ਤੁਹਾਨੂੰ ਟਮਾਟਰ ਦਿਖਾਉਣਾ ਚਾਹੁੰਦੇ ਹਾਂ ਕਿ ਟਮਾਟਰ ਦੇ ਹਾਲਾਤ ਪਹਿਲਾਂ ਦੇਖ ਲਓ ਕਿ ਕਿਸ ਤਰ੍ਹਾਂ ਦਾ ਟਮਾਟਰ ਵਾ ਔਰ ਇਹਦਾ ਜਿਹੜਾ ਭਾਅ ਵਾ 100 120 ਰੁਪਏ ਕਿਲੋ ਹੈ। ਲਸਣ 200 ਤੇ 40, 250 ਰੁਪਈਆ, ਅਦਰਕ ਦਾ ਵੀ 250 ਔਰ ਸਬਜ਼ੀਆਂ ਸਾਰੀਆਂ ਦੇ ਰੇਟ ਜਿਹੜੇ ਇੰਨੇ ਜ਼ਿਆਦਾ ਵੱਧ ਚੁੱਕੇ ਨੇ ਕਿ ਲੋਕ ਜਿਹੜੇ ਨੇ ਬਹੁਤ ਪਰੇਸ਼ਾਨ ਹੋ ਗਏ ਨੇ। ਕਿਸੇ ਦੇ ਕੋਲ ਵੀ ਹੁਣ ਇੰਨੇ ਪੈਸੇ ਨਹੀਂ ਕਿ ਉਹ ਘਰ ਦੇ ਆਪਣਾ ਜੀਆਂ ਵਾਸਤੇ ਕੀ ਸਬਜ਼ੀ ਲਿਜਾ ਕੇ ਰੋਟੀ ਖਾ ਸਕੇ। ਹਰ ਇੱਕ ਚੀਜ਼ ਦੇ ਭਾਅ ਵਧੇ ਨੇ, ਕਿਉਂਕਿ ਜਿਹੜੀ ਬਾਰਿਸ਼ ਆ ਪੰਜਾਬ 'ਚ ਸਹੀ ਨਹੀਂ ਹੋ ਰਹੀ ਤੇ ਉਸ ਦੇ ਨਾਲ ਨਾਲ ਵੇਖਣ ਨੂੰ ਮਿਲਦਾ ਪਿਆ ਹੈ ਕਿ ਗਰਮੀ ਇੰਨੀ ਜ਼ਿਆਦਾ ਹੈ ਤਾਂ ਸਬਜ਼ੀਆਂ ਸੜ ਰਹੀਆਂ ਨੇ, ਫਰੂਟ ਖਰਾਬ ਹੋ ਰਿਹਾ ਹੈ। ਤੇ ਫਰੂਟ ਦੀ ਅਗਰ ਗੱਲ ਕੀਤੀ ਜਾਵੇ ਤੇ ਅੰਬ ਦੇ ਨਾਲ ਲੋਕੀ ਰੋਟੀ ਖਾਣਾ ਸਟਾਰਟ ਕਰਨ ਲੱਗੇ ਨੇ, ਕਿਉਂਕਿ 20 ਰੁਪਏ ਕਿਲੋ ਅੰਬ ਵਿਕ ਰਹੇ ਨੇ। ਅੰਬ 20 ਰੁਪਏ ਕਿਲੋ ਤੇ ਸਬਜ਼ੀ 100 120, ਟਮਾਟਰ 100 ਰੁਪਿਆ, ਤੜਕਾ ਵੀ ਨਹੀਂ ਲੱਗ ਰਿਹਾ। ਇੰਨੇ ਬੁਰੇ ਹਾਲਾਤ ਨੇ। ਤਾਂ ਜੋ ਸਰਕਾਰ ਪਾਸੋਂ ਲੋਕ ਮੰਗ ਕਰ ਰਹੇ ਨੇ ਕਿ ਜੋ ਕਿਸਾਨ ਕਹਿ ਰਹੇ ਨੇ ਕਿ ਜੇ ਅਗਰ MSP ਲਗਾ ਦਿਓ ਤੇ ਚੀਜ਼ਾਂ ਦੇ ਰੇਟ ਦਾ ਵੀ ਪਤਾ ਲੱਗ ਜਾਏਗਾ, MSP ਮਿਲਣ ਦੇ ਨਾਲ ਸਾਰਾ ਕੁਝ ਜਿਹੜਾ ਵਾ ਉਹ ਸਹੀ ਹੋ ਸਕਦਾ ਹੈ। ਪਰ ਵੇਖਣ ਨੂੰ ਮਿਲਦਾ ਲਗਾਤਾਰ ਜਿਹੜਾ ਵਾ ਲੋਕਾਂ ਦੇ ਘਰਾਂ ਦਾ ਬਜਟ ਹਿਲ ਚੁੱਕਾ ਵਾ, ਇਹ ਰੋਟੀ ਖਾਣੀ ਮੁਸ਼ਕਲ ਹੋਈ ਪਈ ਹੈ। ਦੇਖਣਾ ਹੈ ਕਿ ਸਰਕਾਰ ਕਿੰਨੀ ਜਲਦੀ ਇਹਨਾਂ ਸਬਜ਼ੀਆਂ ਵੱਲ ਧਿਆਨ ਦੇ ਪਾਉਂਦੀ ਹੈ, ਫਰੂਟ ਵੱਲ ਧਿਆਨ ਦੇ ਪਾਉਂਦੀ ਹੈ, ਤਾਂ ਕਿ ਲੋਕ ਘਰਾਂ ਵਿੱਚ ਰੋਟੀ ਖਾ ਸਕਣ। Cameraman person Vijay Kumar, India News Punjab, Tarn Taran.
ਨਹੀਂ ਬਾਬੂ ਦੀ ਗੱਲ ਬਿਲਕੁਲ ਸਹੀ ਗੁਰੂਆ। ਕਿਹੜਾ?
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਗਗਨਦੀਪ।
ਕੀ ਕੰਮ ਕਰਦੇ?
ਸਬਜ਼ੀ ਦਾ ਜੀ।
ਇਹ ਕਿਸ ਤਰ੍ਹਾਂ ਸਬਜ਼ੀ ਇਹਦਾ ਭਾਅ ਚੱਲਦਾ ਪਿਆ ਵਾ, ਜਿਵੇਂ ਕਿ ਮਟਰ, ਗੋਭੀ, ਬਤਾਊ, ਸ਼ਿਮਲਾ ਮਿਰਚ, ਅਰਬੀ?
ਮਟਰ ਹੈਗੇ 120 ਰੁਪਏ ਕਿਲੋ, ਟਮਾਟਰ ਹੈਗੇ 100 ਰੁਪਏ ਕਿਲੋ, ਸ਼ਿਮਲਾ ਮਿਰਚ 80 ਰੁਪਏ ਕਿਲੋ, ਗੋਭੀ 60 ਰੁਪਏ ਕਿਲੋ, ਫਲੀ 80 ਰੁਪਏ ਕਿਲੋ।
ਤੇ ਕਿਸ ਤਰ੍ਹਾਂ ਕੰਮ ਕਾਰ ਚੱਲ ਰਿਹਾ?
ਕੰਮਕਾਰ ਬਹੁਤ ਮੰਦਾ ਚੱਲ ਰਿਹਾ ਜੀ, ਪਰ ਸਬਜ਼ੀ ਮਹਿੰਗੀ ਬਹੁਤ ਜ਼ਿਆਦਾ ਵਾ, ਬਜਟ ਤੋਂ ਬਾਹਰ ਹੋਈ ਪਈ ਆ ਤੇ ਗਾਹਕ ਰੇਟ ਸੁਣ ਕੇ ਭੱਜ ਜਾਂਦਾ।
ਤੇ ਤੁਹਾਡਾ ਗੁਜ਼ਾਰਾ?
ਸਾਡਾ ਯਾਰ ਰੱਬ ਦੇ ਆਸਰੇ, ਅਸੀਂ ਤੇ ਆਪ ਸਬਜ਼ੀ ਕਿੰਨੀ ਕਿੰਨੀ ਖਰਾਬ ਹੁੰਦੀ ਪਈ ਆ ਮਹਿੰਗੀ ਹੋਣ ਕਰਕੇ, ਸਸਤੀ ਹੋਵੇ ਜ਼ਿਆਦਾ ਵਿਕੇ।
ਜੇ ਸਸਤੀ ਦੀ ਗਾਹ ਜ਼ਿਆਦਾ ਪੈਂਦਾ।
ਹਾਂ, ਗਾਹਕ ਅੱਗੇ 20 ਰੁਪਏ ਕਿਲੋ ਮਟਰ ਵੇਚਦੇ ਪਏ, 40 ਰੁਪਏ ਕਿਲੋ ਵੇਚਦੇ ਪਏ, ਗਾਹਕ ਕਿਲੋ ਕਿਲੋ ਖੜਦਾ ਸੀ, ਹੁਣ ਗਾਹਕ ਪਾਈਆ ਪਾਈਆ ਖੜਦਾ।
ਤੇ ਜੇ ਤੜਕਾ ਲਾਉਣਾ ਸਬਜ਼ੀ ਨੂੰ?
ਤੜਕਾ 70 ਰੁਪਏ ਪਾ ਲਸਣ ਹੋ ਗਿਆ, ਜਿਹੜਾ 50-100 ਰੁਪਏ ਕਿਲੋ ਲਸਣ ਦਾ ਸੀ।
ਮਤਲਬ ਕਿ ਚੀਜ਼ਾਂ ਵੱਧ ਗਈਆਂ, ਤੁਹਾਡਾ ਵੀ ਫਰਕ ਪੈ ਗਿਆ।
ਸਾਡਾ ਆਪੇ ਫਰਕ ਪੈ ਗਿਆ ਜੀ।
ਕੀ ਹੋਣਾ ਚਾਹੀਦਾ?
ਇਹ ਕਹਿੰਦੇ ਸਬਜ਼ੀ ਸਸਤੀ ਹੋਵੇ, ਸਾਰੇ ਸੂਟ ਦਾ ਸਸਤਾ ਹੋਵੇ, ਜ਼ਿਆਦਾ ਵਿਕੇ। ਗੰਢਾ ਕੇ 5 ਕਿਲੋ ਵਿਕਦਾ ਪਿਆ, ਗੰਢਾ 2.5 ਕਿਲੋ ਹੋ ਗਿਆ 100 ਦਾ। ਆਲੂ ਮਹਿੰਗੇ ਹੋ ਗਏ।
ਤੇ ਰੋਟੀ ਲੱਗਦਾ ਨਹੀਂ ਕਿ ਅੰਬ ਬਾਰੇ ਸੁਣਿਆ ਜਾ ਰਿਹਾ?
ਅੰਬ ਦੇ ਕਹਿੰਦੇ 20 ਰੁਪਏ ਕਿਲੋ ਹੋ ਗਿਆ 100 ਦਾ 5 ਕਿਲੋ, ਰਾਤੀ 7 ਕਿਲੋ ਵੇਚ ਜਾਂਦਾ ਜੀ। ਉਹਦੇ ਆਪਦੀ ਅੰਬ ਨਾਲ ਰੋਟੀ ਖਾਣੀ ਪੈਣੀ ਹੈ।
ਕੀ ਨਾਂ ਜੀ?
ਸੁਰਿੰਦਰਪਾਲ ਜੀ।
ਕੀ ਕੰਮ ਕਰਦੇ?
ਸਬਜ਼ੀ ਦੁਕਾਨ ਹੈ ਜੀ।
ਕੀ ਹਾਲਾਤ ਸਬਜ਼ੀਆਂ ਦੇ?
ਸਬਜ਼ੀਆਂ ਦੇ ਹਾਲਾਤ ਬਹੁਤ ਮਾੜੇ ਆ ਜੀ। ਸਬਜ਼ੀ ਮਗਰ ਮੀਂਹ ਨਹੀਂ ਪੈਣ ਦਿਆ, ਬਹੁਤ ਜ਼ਿਆਦਾ ਤੇਜ਼ ਹੋਈ ਪਈ ਆ। ਅਗਲੇ ਬੰਨੇ ਗਾਹਕ ਨਹੀਂ ਗਾ ਸਬਜ਼ੀ ਦਾ। 60-70 ਰੁਪਏ ਤੋਂ ਹਰ ਇੱਕ ਚੀਜ਼ ਤਾਂ ਆ ਮੰਡੀ ਦੇ ਵਿੱਚ। ਆਲੂ ਲੈ ਲਓ, 1200 ਰੁਪਏ ਦਾ ਤੋੜਾ ਆ। ਗੰਢਾ 38-37 ਰੁਪਏ ਭਾਅ ਆ। ਅਗਲੇ ਬੰਨੇ 100 ਦਾ 2.5 ਕਿਲੋ ਵਿਕਦਾ ਤੇ ਪੈਸਾ ਕੋਈ ਬਚਦਾ ਨਹੀਂ ਪਿਆ। ਮੀਂਹ ਪੈਣ ਦੀ ਸੰਭਾਵਨਾ ਨਹੀਂ ਹੈ। ਮੀਂਹ ਪੈ ਜੇ ਸੌਦੇ ਸਸਤੇ ਹੋਏ।
ਪਿੱਛੇ ਤਾਂ ਮੀਂਹ ਬਹੁਤ ਪੈ ਰਿਹਾ।
ਪਿੱਛੇ ਮੀਂਹ ਪੈ ਰਿਹਾ, ਹਿਮਾਚਲ ਵੱਲ ਨਹੀਂ ਪੈ ਰਿਹਾ ਜੀ। ਹਿਮਾਚਲ ਦਾ ਸੌਦਾ ਇਸ ਵੇਲੇ ਸਾਰਾ ਹੀ ਹਿਮਾਚਲ ਦਾ ਆਉਂਦੇ ਆ। ਮਟਰ ਆ 80-90 ਰੁਪਏ ਮੰਡੀ ਦਾ ਭਾਅ ਆ, 100 ਰੁਪਈਆ ਵੇਚਣ ਦੇ ਗਾਹ ਗਾਹ ਨੂੰ ਜਾਂਦਾ। ਟਮਾਟਰ ਦਾ ਕਰੇਟ ਇਸ ਵੇਲੇ 1800 ਰੁਪਏ ਦਾ ਹੋ ਗਿਆ ਜੀ, ਜਿਹੜਾ ਅੱਜ ਤੋਂ ਮਹੀਨਾ ਪਹਿਲੋਂ 20 ਰੁਪਏ ਕਿਲੋ ਵਿਕਦਾ ਸੀ, ਹੁਣ 120 ਰੁਪਏ ਕਿਲੋ ਬਾਊ ਜੀ ਟਮਾਟਰ ਵਿਕਣ ਦੇ ਆ।
ਤੁਹਾਡਾ ਕੰਮ ਕਿੱਦਾਂ?
ਸਾਡਾ ਕੰਮ ਬਹੁਤ ਮਾੜਾ ਹੋਇਆ ਜੀ। ਮਹੀਨਾ ਹੋ ਗਿਆ, ਪੈਸਾ ਨਹੀਂ ਕੋਈ 200 300 ਤੋਂ ਵੱਧ ਬਚਦਾ ਕੁਛ ਨਹੀਂ ਹੈ। ਸਾਰੇ ਅੱਡੇ ਬੰਦ ਕਰਕੇ ਬੈਠੇ ਆ, ਰੇਹੜੀਆਂ ਲਾਉਂਦੇ ਆ ਹੁਣ।
ਮੁਸ਼ਕਲ ਤੁਹਾਨੂੰ ਵੀ ਹੈ।
ਬਹੁਤ ਜ਼ਿਆਦਾ ਬਾਊ ਜੀ ਮੁਸ਼ਕਲ ਆ। ਸੌਦੇ ਦੇ ਬਹੁਤ ਮਾੜੇ ਹਾਲਾਤ ਹੋਏ ਪਏ ਆ ਜੀ।
ਲੋਕੀ ਅੰਬ ਨਾਲ ਰੋਟੀ ਖਾਣ ਲੱਗ ਪਏ।
ਬਹੁਤ ਜ਼ਿਆਦਾ ਜੀ, ਅਚਾਰ ਨਾਲ ਖਾਂਦੇ। 100 ਰੁਪਏ ਕਿਲੋ ਸਬਜ਼ੀ ਆ, ਗਾਹਕ ਰੇਟ ਪੁੱਛ ਕੇ ਗਾਹ ਜਾਂਦਾ ਜੀ। ਬਹੁਤ ਜ਼ਿਆਦਾ ਪੋਜੀਸ਼ਨ ਮਾੜੀ ਹੋਈ ਪਈ ਆ ਜੀ।
ਹਾਂਜੀ, ਤੁਸੀਂ ਸਬਜ਼ੀ ਲੈਣ ਆਏ ਹੋ?
ਹਾਂਜੀ ਬਾਊ ਜੀ।
ਸਬਜ਼ੀ ਦਾ?
ਸਬਜ਼ੀ ਬਾਈ ਤੇ ਲਸਣ ਪੁੱਛਿਆ ਵਾ, 80 ਰੁਪਏ ਪਾ ਵਾ, ਅਦਰਕ 60 ਰੁਪਏ ਪਾ ਵਾ ਤੇ ਗੰਢੇ ਪੁੱਛੇ ਆ 100 ਦੇ 2.5 ਕਿਲੋ। ਇਹਦਾ ਬਿਹਤਰ ਇਹ ਅੰਬ 100 ਦੇ 7 ਕਿਲੋ ਮਿਲਦੇ, ਉਹਨਾਂ ਨਾਲ ਮਾਣ ਨਾਲ ਨਿਆਣੇ ਰੋਟੀ ਖਵਾਉਣਾ, ਨਾਲ ਆਪ ਖਾਣਾ ਵਾ।
ਇਹ ਅੰਬ ਨਾਲ ਰੋਟੀ ਪਹਿਲੀ ਵਾਰੀ ਚੱਲੂਗੀ?
ਭਾਈ ਹੁਣ ਕੀ ਪਤਾ ਹਫਤਾ ਚੱਲੇ ਕਿ 10 ਦਿਨ ਚੱਲੇ। ਜਿੰਨਾ ਦਾ ਸੌਦਾ ਮਹਿੰਗਾ ਆ, ਮੈਂ ਦਿਹਾੜੀ 300 ਰੁਪਇਆ ਲੈਣਾ ਪਿਆ ਵਾਂ, ਉਹਦੇ ਜੇ ਬੱਚਿਆਂ ਦਾ ਗੁਜ਼ਾਰਾ ਕੀ ਕਰੂੰਗਾ? 50-60 ਰੁਪਏ ਕਿਲੋ ਦੁੱਧ ਵਾ, ਕਿਲੋ ਦੁੱਧ ਨਾਲ ਬੱਚਿਆਂ ਨੂੰ ਚਾਹ ਪਾਣੀ, ਬਹੁਤ ਗੁਜ਼ਾਰਾ ਔਖਾ ਨਿਕਲਦਾ ਪਿਆ।
ਮੈਂ ਕਿਹਾ ਸਬਜ਼ੀ ਕੋਈ ਨਹੀਂ ਖਾ ਸਕਦੇ?
ਨਹੀਂ, ਸਬਜ਼ੀ ਨਹੀਂ, ਸਬਜ਼ੀ ਦਾ ਪੁੱਛਿਆ ਵਾ, ਗੋਭੀ 80 ਰੁਪਏ ਆ, 60 ਰੁਪਏ ਆ। ਸਾਨੂੰ ਤੇ ਜੇ 20 ਰੁਪਏ ਕਿਲੋ ਚੀਜ਼ ਮਿਲੇ, ਚਲੋ ਅਸੀਂ ਕਿਲੋ ਭਰ ਕੇ ਨਿਆਣਿਆਂ ਦਾ ਟੱਬਰ ਪਾਲ ਲਈਏ, ਨਾਲ ਆਪਣਾ ਪੇਟ ਪਾਲ ਲਈਏ। ਆਹ ਮਟਰ ਪੁੱਛਿਆ, ਇਹ ਆਪਣਾ 60 ਦੇ ਅੱਧਾ ਕਿਲੋ ਆ, ਇੱਥੇ 20 ਰੁਪਏ ਕਿਲੋ ਮਿਲਦੇ। ਸਾਨੂੰ 20 ਰੁਪਈਆਂ ਦਾ ਕਿਲੋ ਲੈ ਕੇ ਤੇ ਆਲੂ 10 ਦੇ ਪਾ ਕੇ ਤੇ ਗੁਜ਼ਾਰਾ ਕਰ ਲਈਦਾ ਸੀ।
ਬਹੁਤ ਮੁਸ਼ਕਲ ਹੈ।
ਬਹੁਤ ਮੁਸ਼ਕਲ ਭਾਈ।
ਹੁਣ ਰੋਟੀ ਅੰਬਾਂ ਨਾਲ ਖਾਓਗੇ?
ਰੋਟੀ ਅੰਬ ਨਾਲ ਹੀ ਚੱਲਣੀ ਆ, ਸੌਦਾ ਲੈਣਾ ਨਹੀਂ ਹੁਣ ਅੰਬ 7 ਕਿਲੋ ਮਿਲਦੇ ਪਏ, ਉਹ ਫੇਰ ਵੀ ਉਹ 30 ਦੇ ਲੈ ਜੂਗਾ, ਤਦ ਗੁਜ਼ਾਰਾ ਹੋ ਜਾਣਾ ਰਾਤ ਦਿਨ ਦਾ।
ਤੇ ਕੀ ਵੇਖਣ ਨੂੰ ਮਿਲਦਾ?
ਸਬਜ਼ੀ ਬਾਊ ਜੀ ਬਹੁਤ ਬੁਰੀ ਹਾਲਤ ਵਾ। ਜੇ ਤੇ ਜ਼ਿਮੀਂਦਾਰ ਨੇ ਕੋਈ ਸਬਜ਼ੀ ਵੇਚਣ ਜਾਣਾ ਮੰਡੀ ਆ ਤੇ ਉਹਦਾ ਭਾਅ ਕੋਈ ਨਹੀਂ, ਮੁਫਤ ਮੁੱਲ ਲੈਂਦੇ ਆ। ਤੇ ਜੇ ਅਸੀਂ ਖਰੀਦਣ ਉਹਨਾਂ ਤੇ ਉਹ ਸਬਜ਼ੀ ਹਿਸਾਬ ਲਾ ਲਓ ਵੀ 100 150 ਰੁਪਏ ਕਿਲੋ ਦਾ ਘੱਟ ਕੋਈ ਨਹੀਂ।
ਇਸ ਤਰ੍ਹਾਂ ਘਰ ਦਾ ਗੁਜ਼ਾਰਾ?
ਘਰ ਦਾ ਬਹੁਤ ਔਖਾ ਜੀ, ਬਹੁਤ ਔਖਾ ਜੀ। ਸਰਕਾਰਾਂ ਨੇ ਬੜੇ ਹਾਲਾਤ ਮਾੜੇ ਕੀਤੇ ਪਏ ਨੇ, ਹਰ ਇੱਕ ਚੀਜ਼ ਜਿਹੜੀ ਮਹਿੰਗੀ ਹੈ। ਉਹਨਾਂ ਤੇ ਹੁਣ ਇਹਨਾਂ ਨੂੰ ਆਪ ਹੀ ਮਤਲਬ ਗਵਰਨਮੈਂਟ ਨੂੰ ਕਰਨਾ ਚਾਹੀਦਾ ਵੀ ਗਰੀਬ ਦਾ ਵੀ ਸੋਚੇ, ਦੁਕਾਨਦਾਰ ਦਾ ਵੀ, ਹਰ ਇੱਕ ਦਾ ਸੋਚਣਾ ਚਾਹੀਦਾ।
ਮੁਸ਼ਕਲ ਬਹੁਤ ਆ।
ਬਹੁਤ ਜ਼ਿਆਦਾ ਮੁਸ਼ਕਲ ਹੈ ਜੀ। ਬਹੁਤ ਪਰਿਵਾਰ ਪਾਲਣਾ ਔਖਾ ਹੋਇਆ ਪਿਆ ਜੀ। ਆਹ ਟਮਾਟਰ 120 ਰੁਪਏ ਕਿਲੋ ਆ, ਆਹ ਪਿਆਜ਼ ਜਿਹੜੇ ਆ 50 ਰੁਪਏ ਕਿਲੋ ਆ।
ਜਿਹਦੇ ਤੜਕਾ ਨਹੀਂ ਲੱਗ ਸਕਦਾ।
ਤੜਕਾ ਨਹੀਂ ਲੱਗ ਸਕਦਾ। ਕੀ ਬੰਦਾ ਆਪਣਾ ਜੇ ਦੋ ਚਾਰ ਜੀ ਆਪਣੇ ਪਾਲਣੇ ਤੇ ਕੀ ਬੰਦਾ ਆਪਣਾ ਪਾਲ ਲੂਗਾ? ਬਹੁਤ ਔਖਾ ਪਿਆ ਹੋਇਆ ਪਿਆ।